ਵੇਖਾਂ। ਲਾੜ ਹੋਣ ਡਿਆ।
ਪ੍ਰਾਹੁਣੀਆਂ ਆਈਆਂ ਵਾ ਤੇ ਕੋਈ ਫਿਕਰ ਨਹੀਂ ਨਾ ਭਰਾ ਨੂੰ ਤੇ ਨਾ ਭਰਜਾਈ ਨੂੰ।
ਪ੍ਰਾਹੁਣੀਆਂ ਆਈਆਂ।
ਫਿਕਰ ਕੋਈ ਨਹੀਂ ਉਹ ਵੇਖਾਂ ਭਰਜਾਈ ਆ ਗਈ ਆ ਕਿ ਨਹੀਂ ਵੇ
ਤੇ ਨਨਾਨਾ ਆਈਆਂ
ਨਨਾਨਾ ਆਈਆਂ ਨਨਾਨਾ ਦੀ ਸੇਵਾ ਪਾਣੀ ਕਰਦੇ ਆ।
ਕੋਈ ਸਬਜੀ ਕੋਈ ਰੋਟੀ ਕੋਈ ਪਾਣੀ।
ਆਹ ਬਾਹਾਂ ਟੰਗੀਆਂ ਸੀ ਮੈਂ ਸੇਵਾ ਕਰਨ ਨੂੰ।
ਵੇਖਿਓ ਕਿਤੇ ਦੂਜੀ ਸੇਵਾ ਹੀ ਨਾ ਹੋ ਜੇ ਸਾਡੀ।
ਤੁਹਾਡੇ ਲਈ ਇੱਕ ਚੀਜ਼ ਰੱਖੀ ਸੀ।
ਇਹਦੇ ਚ ਕੀ ਆ?
ਤੁਹਾਡੇ ਲਈ ਨਹੀਂ ਆ।
ਤੁਹਾਡੇ ਲਈ ਨਹੀਂ ਆ ਹੈ ਤੇ ਮਿਹਰ ਲਈ ਆ ਸਾਹਿਬ ਲਈ ਆ ਪਰ ਜਦੋਂ ਤੁਸੀਂ ਗਏ ਸੀ ਨਾ ਉੱਥੇ ਕਿੱਥੇ ਗਏ ਸੀ?
ਹਾਂ।
ਕਿਤੇ
ਅਜਮੇਰ ਗਏ ਸੀ। ਉਹ ਤੋਂ ਬਾਅਦ
ਅਜਮੇਰ?
ਸੂਰਤ
ਅਜਮੇਰ?
ਸੂਰਤ?
ਸੂਰਤ ਅਜਮੇਰ ਤੇ
ਅਜਮੇਰ ਕੀ ਆ?
ਅਜਮੇਰ ਵੀ ਹੈਗਾ ਵਾ ਪਰ ਸੂਰਤ ਗਏ
ਅਜਮੇਰ ਕੀ?
ਉਹਨਾਂ ਦਾ ਨਾਂ ਵਾ।
ਅੱਛਾ ਅਜਮੇਰਾ ਫੈਸ਼ਨ ਹੈ ਸੱਚ। ਮੈਂ ਕਿਹਾ ਕਿਸੇ ਦਾ ਨਾਮ ਨਾ ਖਰੇ।
ਲੈ ਕੁੜੇ ਲੈ।
ਹਾਂ ਅੱਛਾ।
ਇਹ ਮੈਂ ਮਗਰੋਂ ਆਹ ਕੰਮ ਕੀਤਾ ਤੁਸੀਂ ਪੁੱਛਦੇ ਨਾ ਮਗਰੋਂ ਕੀ ਕੀਤਾ?
ਓਹ ਹਾਏ ਮੈਂ ਮਰ ਜਾ।
ਅੱਛਾ। ਕਿੰਨੀਆਂ ਸੋਹਣੀਆਂ।
ਇਹ ਮੈਂ ਮਗਰੋਂ ਆਹ ਕੰਮ ਕੀਤਾ।
ਇਹ ਤਾਂ ਨਿੱਕੀ ਜਿਹੀ ਤਾਂ ਬਣਾ ਲੈਣੀ ਮੇਰੇ ਹਿਸਾਬ ਨਾਲ ਅੱਗੇ।
ਇਹਦੇ ਨਾਲ ਦਾ ਤੁਹਾਡਾ ਸੂਟ ਲਿਆਂਦਾ ਹਨਾ?
ਆਹੋ ਉਹ ਸੂਟ ਦੇ ਵਿੱਚ ਕੱਪੜਾ ਬਚਿਆ ਸੀ ਨਾ ਤੇ ਮੈਨੂੰ ਵੇਖ ਕੇ ਚੇਤਾ ਆ ਗਿਆ ਮੰਨਤ ਹੁਣਾਂ ਦੀ ਏਦਾਂ ਦੀਆਂ ਬਣਾਉਣੀ ਆ ਬੜੀਆਂ ਸੋਹਣੀਆਂ ਲੱਗਦੀਆਂ ਹੁੰਦੀਆਂ ਸੀ ਤੇ ਮੈਂ ਹਾਂ ਬੜਾ ਮਜ਼ਾ ਆਉਂਦਾ ਬਣਾਉਣ ਦਾ ਵੀ ਤੇ।
ਬਹੁਤ ਸੋਹਣੀਆਂ ਭਾਬੀ। ਮਜ਼ਾ ਵੀ ਬੜਾ ਆਉਂਦਾ ਨਾ। ਫਰਾਕਾਂ ਫਰਕਾਂ ਬਣਾਉਣ।
ਇਹਦੇ ਨਾਲ ਦੀ ਆਪਾਂ ਵੀ ਲਿਆ ਦੇ ਕੱਪੜਾ।
ਆਹ ਤੇ ਮੈਂ ਆਪ ਹੀ ਦਿੱਤੀਆਂ ਸੀ ਭਾਬੀ ਨੂੰ ਆਹ
ਕਲਰ।
ਨਹੀਂ ਆਹ ਦਿੱਤਾ ਸੀ ਤੁਸੀਂ ਆਹ ਇਹਦਾ ਟੋਟਾ ਸੀ ਸੰਦੀਪ ਦੀ ਦੇ ਸੂਟ ਨਾਲ ਦਾ ਇਹਨੇ ਦੇ ਛੜਿਆ ਸੀ ਤੇ ਮੈਂ ਫੜ ਕੇ ਮਿਹਰ ਦੀ ਫਰਾਕ ਬਣਾ ਲਈ।
ਜਿਹੜੀਆਂ ਆਹ। ਹਾਂ। ਤੇ ਤੁਸੀਂ ਆ ਸੋਚਿਆ ਹੋਣਾ ਚੱਲ ਹੋਰ ਬਣਾ ਦਿੰਨੀ ਆ ਹਨਾ?
ਹਾਂ ਫਰਾਕ ਬਣ ਗਈ। ਨਾਲ ਆ ਪਲਾਜੋ ਬਣ ਗਿਆ
ਬੜੇ ਚਿਰ ਦਾ ਇਹਨੂੰ ਮੈਂ ਸਾਂਭੀ।
ਭਾਬੀ ਵਿਚਾਰੀ ਫਿਰ ਮਗਰੋਂ ਕੰਮ ਕਰਦੇ ਰਹੇ ਹੈ।
ਪਰ ਜਿੰਨਾ ਕੁ ਕੱਪੜਾ ਸੀ ਨਾ ਓਨੇ ਕੁ ਦਾ ਹਿਸਾਬ ਨਾਲ ਬਣ ਗਿਆ ਪਤਾ ਨਹੀਂ ਹੁਣ ਮਿਹਰ ਨੂੰ ਆਊਗੀ ਸਾਹਿਬ ਨੂੰ ਆਊ ਮਿਹਰ ਨੂੰ ਆ ਜਾਣਾ ਹਨਾ।
ਆ ਜਾਣਾ ਆ ਜਾਣਾ।
ਨਹੀਂ ਆ ਜਾਣਾ ਆ ਜਾਣਾ।
ਹਾਂ।
ਪਤਾ ਆ ਬੜੇ ਚਿਰ ਦਾ ਟੋਟਾ ਮੇਰੇ ਕੋਲ ਵਧਿਆ ਫਿਰਦਾ ਮੇਰਾ ਸੁੱਟਣ ਨੂੰ ਜੀ ਨਹੀਂ ਕਰਦਾ।
ਨਾ ਆਪਾਂ ਸਾਹਿਬ ਨੂੰ ਪਾ ਲਾਂਗੇ।
ਆਹੋ।
ਇਹ ਮੇਰਾ ਸੂਟ ਹੀ ਤੇ ਮੇਰਾ ਨਾ ਸ਼ਰਟ ਹੀ ਗਵਾਚ ਗਈ ਅੱਜ ਤੱਕ ਲੱਭੀ ਨਹੀਂ ਸ਼ਰਟ।
ਇਹ ਘੱਟੋ ਘੱਟ 2 ਸਾਲ ਹੋ ਗਏ ਆ।
ਚੱਲ ਹੁਣ ਅੱਖਾਂ ਦੇ ਸਾਹਮਣੇ ਰਹੇਗਾ ਨਾ ਨਾਲ ਚੇਤਾ ਆਇਆ ਕਰੂਗਾ।
ਪਜਾਮਾ ਹੈਗਾ ਹਲੇ ਵੀ ਚੁੰਨੀ ਹੈਗੀ।
ਆਹ ਸਾਹਿਬ ਦਾ ਬਣਾਇਆ ਹਾਂ ਜਿਹੜਾ।
ਆਹੋ।
ਅੱਛਾ ਸਾਹਿਬ ਦਾ ਆ।
ਹਾਂ ਨਾਈਟ ਸੂਟ।
ਬਹੁਤ ਸੋਹਣੇ ਆ।
ਕਿੰਨਾ ਸੋਹਣਾ
ਮੈਂ ਕਿਹਾ ਮਿਹਰ ਤੇ ਬਣੀ ਜਾਣ ਡਿਆ ਸਾਹਿਬ ਤਾਂ ਨਹੀਂ ਬਣਿਆ ਫਿਰ ਮੈਂ ਸਾਹਿਬ ਦਾ ਵੀ ਇੱਕ ਬਣਾ ਲਿਆ ਹਨਾ।
ਆਹੋ ਨਹੀਂ ਫਿਰ ਧੱਕਾ ਤੇ ਹੋ ਜਾਣਾ ਸੀ ਹਨਾ।
ਧੱਕਾ ਹੋ ਜਾਣਾ ਨਾ। ਚੱਲ ਕਰਨ ਤੇ ਵੱਡਾ ਵਾ ਚਲ ਉਹ ਤੇ ਰੈਡੀਮੇਡ ਘੱਟ ਪਾਉਂਦਾ ਵਾ ਦੂਜੇ ਹੱਥ ਦੇ
ਸਕਾਈ ਬਲੂ। ਹਾਂ।
ਹੂੰ ਆ ਜਾਣਾ ਅੱਜ ਹੀ
ਛੋਟੇ ਬੱਚੇ ਪਾ ਸਕਦੇ।
ਬਹੁਤ ਸੋਹਣਾ।
ਪਾਉਂਦੇ ਆ ਜਾ ਕੇ ਇਹਨਾਂ ਨੂੰ ਫਿਰ।
ਸਾਹਿਬ ਦਾ ਪਜਾਮਾ ਵੱਡਾ ਤੇ ਗੁਰਮੇਹਰ ਦਾ ਛੋਟਾ।
ਜਿੱਦਾਂ ਜਿੱਦਾਂ ਕੱਪੜਾ ਹੈਗਾ ਸੀ ਮੈਂ ਉਦਾਂ ਤੇ ਬਣਾ ਛੜਿਆ।
ਚਲੋ ਰੀਝਾਂ ਜ਼ਿਆਦੇ ਹੋਏ ਆ ਨਾ।
ਜਿਹੜੇ ਜੋ ਜਿੱਦਾਂ ਟੋਟੇ ਵਧੇ ਉਹ ਹਾਲਾਤ ਤੇ।
ਆ ਕਿਹਦਾ
ਆਹੋ ਇਹ ਮਿਹਰ ਦਾ ਵਾ ਪਰ ਇਹ ਚ ਵੀ ਕੱਪੜਾ ਥੋੜਾ ਹੀ ਮੈਂ।
ਆ ਵੇ ਦੀਦੀ ਭਾਬੀ ਕੀ ਕਰਦੇ ਤੁਸੀਂ ਧੱਕਾ ਕਰ ਗਏ ਆ ਵਿਚਾਰੇ ਸਾਹਿਬ ਨਾਲ।
ਨਹੀਂ ਨਹੀਂ ਚੱਲ ਕੋਈ ਨਹੀਂ ਉਹਨੇ
ਨਹੀਂ।
ਹੋਰ ਇੱਕ ਸੂਟ ਤੁਸੀਂ ਅੱਗੇ ਫੇਰ ਹੀ ਤਿੰਨ ਸੂਟ ਬਣਾਏ।
ਉਹ ਫਿਰ ਟੋਟੇ ਹੀ ਨਾ ਬਚੇ। ਤਾਂ ਕਰਕੇ ਫਿਰ ਮੈਂ ਆਹ ਜਿਹੜਾ ਬਣਾਉਣ ਲੱਗੀ ਹਾਂ ਪਹਿਲਾਂ ਸਾਹਿਬ ਦਾ
ਚੱਲ ਕੋਈ ਗੱਲ ਨੀ।
ਤੈਨੂੰ ਮੈਂ ਦੱਸਦੀ ਆ।
ਫਿਰ ਮੈਂ ਪਿੰਕ ਵਾਲਾ ਕੁੜੀਆਂ ਨੂੰ ਸੋਹਣਾ ਲੱਗਣਾ।
ਆ ਜਿਹੜੇ ਆ ਆ ਇਹਨਾਂ ਨੇ ਉਹ ਆਪਣੇ ਉਹਦੇ ਬੇਬੀ ਦੇ ਬਣਾਏ ਸੀ।
ਹਾਂ ਆਹ ਜਿਹੜਾ ਕਿ ਨੀ ਫਰਿਆਦ ਦਾ ਬਣਾਇਆ ਇੱਕ ਆ ਇਹਦੇ ਨਾਲ ਦਾ ਇੱਕ ਇਹਦੇ ਨਾਲ ਦਾ।
ਫਰਿਆਦ ਦਾ ਉਹ ਚ ਹਾਂ
ਅੱਛਾ ਅੱਛਾ।
ਤੇ
ਤੇ ਆ ਇਹਨਾਂ ਨੇ ਸੋਚਿਆ ਨਾ ਚੱਲ ਉਹਨਾਂ ਦੋਵਾਂ ਦੇ ਇੱਕ ਇੱਕ ਇਹ ਬਣਾ ਦਿੰਦੀ ਆ।
ਆਹ ਜਿਹੜਾ ਥੋੜਾ ਵੱਧ ਬਚਿਆ ਸੀ ਪੀਸ ਤੇ ਇਹ ਫਿਰ ਮੈਂ ਮਿਹਰ ਦਾ ਬਣਾਤਾ ਤੇ
ਆਹੋ ਕਿ ਚੱਲ ਜ਼ਰੂਰੀ ਵੇਸਟ ਜ਼ਰੂਰੀ ਕਰਨੀ ਬਹੁਤ ਵਧੀਆ ਵਧੀਆ।
ਤੇ ਆਹ ਭਾਬੀ ਨੂੰ ਮੈਂ ਆਪਣੇ ਕੋਲੋਂ ਦਿੱਤਾ ਸੀ ਤੇ ਆਹ ਭਾਬੀ ਦੇ ਸੂਟ ਚੋਂ ਬਚਿਆ ਤੇ ਉਹਨਾਂ ਨੇ
ਹਾਂ ਇਹ ਸੂਟ ਚ ਬਚ ਗਿਆ।
ਤੇ ਜੀ ਤਾਂ ਅੱਜ ਅੱਜ ਪਾਈਏ।
ਗੁਰਮੇਹਰ ਦਾ ਬਣਾਤਾ। ਚੱਲ
ਚੱਲ ਓਏ ਸੈਬੂ।
ਹਾਏ ਓਏ।
ਆਹ ਵਧੀਆ ਹੋ ਗਿਆ ਹੁਣ। ਆ ਇਹ ਆ ਵੀ ਸਾਡੇ ਘਰ ਹੁਣ ਇੱਕ ਨਹੀਂ ਦੋ ਗੁਰਮੇਹਰਾਂ ਵਾ।
ਅੱਛਾ।
ਹੂੰ।
ਉਹ ਜਿਹੜੀ ਦੂਜੀ ਆ ਨਾ ਨੰਦਨੀ ਉਹਦਾ ਨਾਮ ਆ ਉਹਨੂੰ ਵੀ ਗੁਰਮੇਹਰ ਦੇ ਕੱਪੜੇ ਪਾਈ ਦੇ।
ਹਾਂ ਹਾਂ ਨੰਦਨੀ।
ਉਹ ਹੁਣ ਇੱਕ ਰਲਿਆ ਮਿਲਿਆ ਪਾ ਲੈਣਗੀਆਂ ਦੋਵੇਂ ਜਣੀਆਂ।
ਚੱਲ ਇਹ ਰਲਿਆ ਮਿਲੀਆਂ ਪਾ ਲੈਂਦੀਆਂ। ਕੋ ਉਹਨੂੰ ਦੇ ਦੇ ਦੀਆਂ ਫਰਾਕਾਂ ਤੇ ਕੋ ਉਹ ਪਾ ਲੈਂਦੀ ਆ।
ਹਾਂ। ਨੰਦਨੀ ਜਿਹੜੀ ਉਹ ਥੋੜੀ ਛੋਟੀ ਹਲੇ ਗੁਰਮੇਹਰ ਨੂੰ ਨਾ ਮੈਂ ਉਦਣ
ਇੰਨਾ ਕੀ
ਛੋਟੇ ਇੱਕ ਸਾਲ ਦਾ ਫ਼ਰਕ ਆ।
ਵੇਖਣ ਡਈ ਆ ਥੋੜੀ ਜਿਹੀ ਛੋਟੀ ਲੱਗਦੀ ਆ ਜਿਹੜੇ ਥੋੜੇ ਜਿਹੇ ਛੋਟੇ ਆ ਜਾਂਦੇ ਆ।
ਫ਼ਰਕ ਕੱਪੜੇ ਆ ਜਾਂਦੇ ਗੁਰਮੇਹਰ ਦੇ ਉਹਨੂੰ। ਹਾਂ ਫਰਾਕਾਂ ਪਾ ਲੈਂਦੀ ਉਹਦੀਆਂ।
ਆਹੋ ਚੱਲ ਇੱਕ ਮਿਹਰ ਪਾ ਲੂਗੀ ਤੇ ਇੱਕ ਨੰਦਨੀ ਪਾ ਲੂਗੀ ਰਲ ਮਿਲ ਕੇ ਪਾ ਲੈਣਗੀਆਂ।
ਹੂੰ। ਆਹੋ ਉਹਨੂੰ ਇੱਕ ਦੇ ਦਾਂਗੇ। ਜਿਹੜੇ ਜਿਹੜੇ ਨਿੱਕੇ ਹੋਈ ਜਾਣੇ ਆ ਮਤਲਬ ਸੂਟ ਚੰਗੇ ਆ ਪਰ ਨਿੱਕੇ ਹੋਈ ਜਾਂਦੇ ਜਿਹੜੇ ਉਹ ਉਹਨੂੰ ਦੇਈ ਜਾਣੇ ਆ।
ਆਹੋ ਨਿੱਕੇ ਹੋ ਜਾਂਦੇ ਆ।
ਰਲ ਮਿਲ ਕੇ ਪਾਈ ਜਾਂਦੇ ਆ ਕਿ ਇੱਕ ਦੂਜੇ ਦੇ ਫਿਰ ਕਾਹਦੀ ਗੱਲ ਆ।
ਤੇ ਗੁਰਮੇਹਰ ਨੇ ਹੂੰ ਚਲੋ ਭਾਬੀ thank you ਬਹੁਤ ਵਧੀਆ।
ਮੈਨੂੰ ਸਭ ਤੋਂ ਵਧੀਆ ਆਹ ਫਰਾਕ ਸੋਹਣੀ ਲੱਗੀ।
ਹਾਂ ਨਹੀਂ ਆਈ ਸੋਹਣੀ ਲੱਗੀ।
ਆਹੋ।
ਹਨਾ?
ਨਹੀਂ ਤੇਰੇ ਸੂਟ ਨਾਲ ਦੀ ਜੂਆ
ਨਹੀਂ ਨਹੀਂ ਸੂਟ ਨਾਲ ਦੀ ਨਹੀਂ ਇਹ ਫੈਂਸੀ ਜੀ ਥੋੜੀ ਜਿਹੀ ਲੱਗੀ ਨਾ ਵੀ ਆਹ ਜਿਹੜੀ ਹੋਰ ਕਲਰ ਆ ਹੋਰ ਇੱਕ ਲੈਸ ਲੂਸ ਵਗੈਰਾ ਲੱਗ ਗਈ ਹਾਂ।
ਹਾਂਜੀ ਡਿਜ਼ਾਈਨ ਬੜਾ ਸੋਹਣਾ ਇਹਦਾ। ਆਹ ਚੀਜ਼ ਬੜੀ ਸੋਹਣੀ ਲੱਗੀ ਆ।
ਪੇਟੀ ਬਣ ਗਈ ਨਾ।
ਲੈਸ ਜੀ ਲੱਗ ਗਈ ਤੇ ਫੈਂਸੀ ਜੀ ਬਣ ਗਈ। ਇਹ ਜਿਹੜੀ ਆ ਇਹ ਉਹ ਲੱਗਣ ਦੀ ਆ ਰੈਡੀਮੇਡ ਮਿਲਦੀਆਂ ਨਾ ਇਦਾਂ ਦੀਆਂ ਕਾਟਨ ਦੀਆਂ
ਚਲ
ਹੂੰ।
ਉਦਾਂ ਦੀ ਲੱਗਣ ਦੀ ਆ। ਬਾਂਹ ਮੈਂ ਇੱਕ ਦੀ ਨਹੀਂ ਰੱਖੀ।
ਸਹੀ ਕੀਤਾ ਨਹੀਂ ਰੱਖੀ।
ਮੈਂ ਹਾਂ ਬੱਚਿਆਂ ਨੂੰ ਨਾ ਸੋਹਣੀਆਂ ਲੱਗਦੀਆਂ ਲੰਡੀਆਂ ਜੀਆਂ ਹੀ।
ਹੂੰ। ਦੁਕਾਨਾਂ ਤੋਂ ਲੈਣ ਜਾਈਏ ਤੇ ਇਦਾਂ ਦੀ 3-400 ਦੀ ਦਿੰਦੇ ਆ ਫਰਾਕ ਹਨਾ?
ਹੂੰ।
ਮੈਂ ਮੰਨਤ ਨੂੰ ਨਵ ਨੂੰ ਰੈਡੀਮੇਡ ਫਰਾਕ ਲੈ ਕੇ ਕਦੀ ਨਹੀਂ ਪਾਈ।
ਮੰਮੀ ਵੀ
ਬਸ ਐਦਾਂ ਹੀ ਆਪਾਂ ਲੈ ਕੇ ਨਾ ਟੋਟੇ ਨਾਈਟ ਸੂਟ ਵੀ ਇਦਾਂ ਬਣਾ ਦਿੰਦੀ ਹੁੰਦੀ ਹਾਂ ਤੇ ਫਰਾਕਾਂ ਵੀ ਇਦਾਂ ਬਣਾ ਕੇ ਦਿੰਦੀ ਹੁੰਦੀ ਹਾਂ।
ਤੇ ਜਦੋਂ ਸਾਡਾ ਕਰਨ ਛੋਟਾ ਹੁੰਦਾ ਸੀ ਉਦੋਂ ਕਿਹੜਾ ਵੀਡੀਓ ਦਾ ਕੰਮ ਹੁੰਦਾ ਸੀ? ਤੇ ਉਦੋਂ ਮੈਂ ਵੀ ਸਿਲਾਈ ਕਰਦੀ ਹੁੰਦੀ ਸੀ ਜਿਹੜਾ ਟੋਟਾ ਬਚਣਾ ਜਿਹੜਾ ਮੈਨੂੰ ਲੱਗਣਾ ਨਾ ਉਹ ਕੂਲਾ ਜਿਹਾ ਵਾ ਤੇ ਨਿਆਣਾ ਇਹਦੇ 'ਚ ਸੌਖਾ ਰਹੂਗਾ ਗਰਮੀ 'ਚ ਉਹ ਫੜ ਕੇ ਉਹਦਾ ਸੂਟ ਬਣਾ ਲੈਣਾ।
ਤੇ ਜਦੋਂ ਭਾਬੀ ਆਪਾਂ
ਸਿਲਾਈ ਦਾ ਫਾਇਦਾ
ਬੜੇ ਸੋਹਣੇ ਸੋਹਣੇ
ਵੀ
ਫਾਇਦਾ ਬੜਾ ਹੁੰਦਾ ਜਦੋਂ ਸਿਲਾਈ ਕਰਦੇ ਹੋਈਏ
ਹੂੰ।
ਜਦੋਂ ਆਪਾਂ ਵੀ ਨਿੱਕੇ ਹੁੰਦੇ ਸੀ ਨਾ ਮੰਮੀ ਨੇ ਸਾਨੂੰ ਸਾਰੀਆਂ ਸ- ਫਰੋਕਾਂ ਬਣਾ ਬਣਾ ਕੇ ਦਿੰਦੇ ਹੁੰਦੇ ਸੀ।
ਨਾ।
ਹੂੰ। ਹੁਣ ਮੁੱਲ ਲਿਆਈ ਦੀਆਂ ਨਿੱਕਰਾਂ ਉਦੋਂ ਘਰੇ ਸੀ ਕੇ ਲਾਸਟਿਕਾਂ ਪਾ ਕੇ ਤੇ ਬੜੀਆਂ ਸੋਹਣੀਆਂ ਗੋਲ ਜੀਆਂ ਸੀਂਦੀਆਂ ਸੀ ਲਾਸਟਿਕਾਂ ਪਾ ਕੇ।
ਆਹੋ ਤੇ ਡਿਜ਼ਾਈਨ ਵਾਲੀਆਂ ਸੀ ਲਈਦੀਆਂ ਬੜੀਆਂ ਸੋਹਣੀਆਂ।
ਮਤਲਬ ਕਿ ਪਹਿਲਾਂ ਰੀਝਾਂ ਚਾਅ ਪੂਰੇ ਕਰਦੇ ਸੀ ਨਿਆਣਿਆਂ ਦੇ ਐਂ ਰੀਝਾਂ ਚਾਅ ਦੇ ਨਾਲ ਹਨਾ।
ਹੁਣ ਟਾਈਮ ਹੀ ਨਹੀਂ ਮਿਲਦਾ ਤੇ ਹੁਣ ਨਹੀਂ ਕਦੀ ਸੀਤੇ ਤੇ ਇਹ ਆ ਵੀ ਚਲੋ ਪਹਿਲਾਂ।
ਹੁਣ ਇਹ ਆ ਵੀ ਉਹ ਜਿਹੇ ਬਣੇ ਬਣਾਏ ਅੱਜ ਕੱਲ ਵਾਧੂ ਮਿਲ ਜਾਂਦੇ ਨੇ ਨਾਲੇ ਇੱਕ ਉਂਝ ਹੀ ਟਾਈਮ ਦੀ ਸ਼ਾਰਟ ਇੰਨੇ ਹੁੰਦਾ ਹੀ ਨਹੀਂ ਕਿ ਕੋਈ ਇੰਨਾ
ਹੂੰ।
ਅੱਗੇ ਮੰਮੀਆਂ ਸਾਰੀਆਂ ਫ੍ਰੀ ਹੁੰਦੀਆਂ ਸੀ ਹੁਣ ਮੰਮੀਆਂ ਵੀ ਜੋਬ ਕਰਦੀਆਂ ਨਾ ਅਸਲ 'ਚ।
ਟਾਈਮ ਮੰਮੀਆਂ ਜੋਬ ਹਾਂ ਹਾਂ।
ਸਹੀ ਗੱਲ ਆ ਨਾ?
ਸਹੀ ਗੱਲ ਹਾਂ।
ਹੂੰ।
ਹਾਂ।
ਟਾਈਮ ਕਰਕੇ ਨਹੀਂ ਤੇ
ਵਾਕਈ ਅੱਗੇ ਵਿਹਲੇ ਹੋਈਦਾ ਸੀ ਕਰਨਾ ਕੀ ਆ ਜਾ ਕੇ ਮਸ਼ੀਨ ਡਾਲੋ ਤੇ ਸੀ ਲਓ। ਤੇ ਹੁਣ ਮੇਰਾ ਵੇਖਾਂ ਕਿੰਨੇ ਸੂਟ ਕੱਟੇ ਆ।
ਚਾਦਰਾਂ ਕੱਢ ਲੀਆਂ ਮਸ਼ੀਨ ਡਾ ਲਓ ਜਾਂ
ਹਾਂ ਕਰੋ ਗੱਲ।
ਜਾਂ ਦਾਲਾਂ ਦੂਲਾਂ ਸਾਂਭ ਲਓ ਹਨਾ ਚੱਕੀ ਦਾ ਕੰਮ ਸੀ ਹਨਾ।
ਹਾਂ ਹੁਣ ਮੈਂ ਕਰਾਂ ਹਾਂ ਮੈਂ ਆਖਣੀ ਆ ਵੀ ਹੁਣ ਕਿੰਨੇ ਸੂਟ ਕੱਟੇ ਪਏ ਆ ਸੀਨ ਦਾ ਟਾਈਮ ਨਹੀਂ ਲੱਗਦਾ।
ਹੁਣ ਤੇ
ਆ ਹੁਣ ਤੁਸੀਂ ਉੱਥੇ ਅਜਮੇਰ ਗਏ ਅਜਮੇਰ?
ਭੈਣਾ ਸੂਰਤ
ਸੂਰਤ।
ਨਹੀਂ।
ਸੂਰਤ ਸੂਰਤ ਗਏ ਸੀ ਅਸੀਂ ਸੂਰਤ।
ਆਹੋ।
ਪ੍ਰੀਤੀ ਕਹਿ ਮੇਰੇ ਵਾਲੀ ਲੈਣ ਲੱਗਦਾ ਤੁਸੀਂ ਸੰਭਾਲਣੀ ਗੱਦੀ।
ਆਹੋ।
ਵਾਕਈ ਸੂਰਤ ਗਏ ਤੇ ਹੁਣ ਮਗਰੋਂ ਥੋੜਾ ਟਾਈਮ ਮਿਲਿਆ ਤੇ ਆਹ ਕੁਛ ਕਰ ਲਿਆ ਵਾ।
ਤੁਸੀਂ ਤੇ ਆਨੇ ਨੇ ਏਦਾਂ ਹੀ ਘੁੰਮਦੇ ਫਿਰਦੇ ਰਿਹਾ ਕਰ ਸਾਨੂੰ ਮਗਰ ਟਾਈਮ ਮਿਲਦਾ।
ਸਾਨੂੰ ਮਗਰੋਂ ਟਾਈਮ ਮੈਂ ਤੁਹਾਡੇ ਮਗਰੋਂ ਬੜੇ ਕੰਮ ਕੀਤੇ ਕੰਬਲ ਧੋਤੇ ਤੇ ਸਫਾਈਆਂ ਸਫਾਈਆਂ ਕੀਤੀਆਂ ਮਸ਼ੀਨ ਮਸ਼ੀਨ ਮਸ਼ੂਨ ਦਾ ਕੱਪੜਾ ਜਿਹੜਾ ਸੀਨ ਵਾਲਾ ਸੀ ਉਹ ਸੀਤਾ।
ਹੂੰ। ਸਾਡੇ ਕੰਬਲ ਧੋਣ ਵਾਲੇ ਅਜੇ। ਪਾਪਾ ਕਹਿਣ ਡੇ ਕਰੋ ਫ੍ਰੀ ਹੋਈਏ ਪੂਲ ਜੀ ਧੋਵਾਂਗੇ।
ਤੁਹਾਨੂੰ ਟਾਈਮ ਮਿਲ ਗਿਆ ਨਾ ਨਹੀਂ ਤੇ ਓਦਾਂ ਰੋਜ਼ ਵੀਡੀਓ ਦਾ ਕਰਕੇ ਬਿਜ਼ੀ ਹੋ ਜਾਈਦਾ ਤੇ ਹਨਾ ਕੰਮ ਨਹੀਂ ਕੀਤੇ ਜਾਂਦੇ ਘਰ ਦੇ ਦੂਜੇ।
ਹਾਂ ਮੌਕਾ ਮਿਲ ਗਿਆ ਨਹੀਂ ਤੇ ਹੂੰ। ਜੇ ਆਪ ਫ੍ਰੀ ਹੋ ਵੀ ਜਾਈਏ ਤੇ ਤੁਸੀਂ ਆਵਾਜ਼ ਨਹੀਂ ਕੱਢਣ ਦਿੰਦੇ ਆਵਾਜ਼ ਨਾ ਕੱਢਿਓ ਕੋਈ ਮਸ਼ੀਨ ਨੂੰ ਨਹੀਂ ਚਲਾਉਣ ਦੇਣੀ ਤਾਂ ਕਰਕੇ ਫਿਰ ਕੁਝ ਵੀ ਨਹੀਂ ਹੁੰਦਾ। ਹਾਂਜੀ।
ਚਲੋ ਹੁਣ ਪਾ ਕੇ ਵੇਖਾਂਗੇ ਚੈੱਕ ਕਰਾਂਗੇ ਕਿਦਾਂ ਦੇ ਹੁੰਦੇ ਆ।
ਗੁਰਮੇਹਰ ਨੂੰ ਪਾ ਕੇ ਵਿਖਾਵਾਂਗੇ।
ਹੋਰ।
ਪਾ ਕੇ ਵਿਖਾਉਣੇ ਵੀ ਹੈਗੇ ਆ।
ਠੀਕ ਆ।
ਸਾਨੂੰ ਵੀ ਭਾਵੇਂ ਫੋਟੋ ਹੀ ਪਾ ਦਿਓ ਤੁਸੀਂ। ਨਹੀਂ ਟਾਈਮ
ਹਾਂਜੀ।
ਭਾਬੀ ਜੀ ਹਾਂ ਇਹਦੀ ਪਜਾਮੀ ਗਿੱਲੀ ਹੋ ਗਈ ਆ ਪਾ ਦੇ ਇਹਨੂੰ ਨਾਈਟ ਸੂਟ।
ਲੱਗੇਗਾ ਤੇ।
ਹੁਣੇ ਪਾ ਦਨੇ ਆ?
ਆ ਜਾਣਾ ਪੂਰਾ।
ਹੋਰ ਲਿਆ ਇਹਨਾਂ ਤੇ ਇੱਥੇ ਪਾਈ ਆ ਸੱਚ।
ਇਹਦੇ ਨਾ ਸੱਚ ਇੱਕ ਇਹ ਨਾ ਮੇਰੀ ਗੱਲ ਸੁਣੋ।
ਵੀਰ ਜੀ।
ਮੈਂ ਕੀ ਕਹਿਣ ਲੱਗੀ ਹਾਂ?
ਆ ਆ ਜਾਣਾ ਜੇ ਤੁਹਾਨੂੰ ਤੇ।
ਇਹਦੇ ਮੈਂ ਅਜੇ ਬਟਨ ਨਹੀਂ ਲਾਏ। ਇਹ ਪਤਾ ਕਿਉਂ ਨਹੀਂ ਲਾਏ?
ਹੂੰ।
ਇਹਦੇ ਮੈਂ ਕਿਹਾ ਵੀ ਤੁਹਾਡੇ ਕੋਲ ਮਸ਼ੀਨ ਆ ਨਾ ਚਾਕ ਵਾਲੀ ਹੈਗੀ ਜਿਹੜੀ, ਉਹਦੇ ਨਾਲ ਚਾਕ ਸੌਖੇ ਹੋਏ ਨੇ, ਝੱਟ ਹੋ ਜਾਣੇ ਖਰੇ ਉਹਦੇ ਤੇ।
ਹੂੰ।
ਤੇ ਮੈਨੂੰ ਫਿਰ ਕਿੰਨਾ ਚਿਰ ਲੱਗ ਜਾਣਾ ਤੇ ਉਹ ਸਫ਼ਾਈ ਨਹੀਂ ਹੁੰਦੀ ਹੱਥ ਦੇ ਚੌਕ ਦੀ ਉਹੋ ਜੀ ਜਿਹੜੀ ਮਸ਼ੀਨੀ ਹੁੰਦੀ ਆ ਸਫ਼ਾਈ ਬੜੀ ਵਧੀਆ ਹੁੰਦੀ ਆ, ਤੁਸੀਂ ਚਾਕ ਕਰ ਲੋਗੇ ਨਾ ਤੇ ਫਿਰ ਮੈਂ ਉੱਥੇ ਬਟਨ ਬਟਨ ਲਾ ਦਾਂਗੀ, ਬਟਨ ਮੈਂ
ਚਲੋ ਕੋਈ ਗੱਲ ਨਹੀਂ
ਆ ਤੇ ਜਾਂਦੀ ਹੁਣ ਤੱਕ ਤੇ ਹੱਥ ਨਾਲ ਚੱਕ ਕਰਦੀ ਰਹੀ ਆ, ਹੁਣ ਜਾਣ ਕੇ ਮਸ਼ੀਨ ਵੇਖ ਕੇ ਕਹਿਤਾ ਤੂੰ
ਪਾਉਂ
ਆਹੋ ਵੇਖ ਲਓ ਹਨਾ।
ਵੇਖ ਲਾ।
ਨਹੀਂ ਨਹੀਂ, ਮੈਂ ਥੋੜਾ ਟੌਰ
ਧੱਕਾ ਕਰ ਗਏ ਆ।
ਧੱਕਾ ਕਰ ਗਈ।
ਦੇ ਨਾਲ ਚਾਕ ਹੋ ਜਾਣਗੇ ਨਾ, ਤਾਂ ਕਰਕੇ ਸੋਹਣੇ ਲੱਗਣਗੇ।
ਕਰ ਗਏ ਕਰ ਗਏ। ਭਾਜੀ ਧੱਕਾ।
ਵੇਖ ਨੀ ਇੱਧਰ ਵੇਖ ਤੂੰ।
ਤੇ ਜਿੰਨੇ ਜਿੰਨੇ ਵੀ ਚਾਕ ਕਰਨੇ ਆ ਦੱਸ ਦਿਓ।
ਚਲੋ ਜੀ।
ਐ।
ਪੂਰਾ।
ਮੈਂ ਉੱਥੇ ਉੱਥੇ ਬਟਨ ਲਾ ਲਾਂਗੀ।
ਹਾਏ ਹਾਏ
ਰੈਡੀ
ਉਰੇ ਆ ਇੱਕ ਮਿੰਟ ਆ ਵੀ ਛੁੱਟ ਪਾ ਕੇ ਵੇਲੇ ਫਿਰ ਰਹਿ ਕਿੰਨਾ ਕੁ ਗਿਆ ਉੱਤੋਂ ਦੀ ਪਾ ਲੈਨੇ ਆ।
ਆ ਵੀ ਪਈ ਆਹ ਗਰਮੀ ਜਿਹਨੂੰ ਵਿਚਾਰੇ ਨੂੰ ਹਾਏ ਕਿੰਨਾ ਸੋਹਣਾ ਪਜਾਮਾ ਚੁੱਕਣ ਡਿਆ ਆਪਣਾ
ਉਹ ਮਿੰਟ ਦੀ ਮਿੰਟ ਪਾਉਣਾ ਵਾ। ਉਹ ਯਾਰ ਸੋਹਣਾ ਸੂਟ ਬਾਈ। ਮੇਰਾ ਪੁੱਤ ਬਣਿਆ ਵੀਡੀਓ 'ਚ ਆ ਕੇ ਤੇ ਲੱਗਦਾ ਕਿ ਨਹੀਂ ਹੁਣ ਥੋੜਾ ਬਹੁਤਾ। ਹਨਾ ਵੀ?
ਦਸਤਾਰ ਲਾ ਲਈ ਆ
ਸਾਹਿਬ?
ਉੱਤੋਂ ਪਾ ਦੇ ਇਹਨੂੰ ਹੋਰ ਪਾਈ ਜਾਂਦੀ
ਨਹੀਂ ਮੈਂ ਕਿਹਾ ਇੱਕ ਵਾਰੀ ਚੈੱਕ ਕਰ ਲਈਏ ਫਿਰ ਲਾ ਲਾਂਗੇ।
ਸੋਹਣਾ ਕਿੰਨਾ ਲੱਗਣ ਡਿਆ ਈ
ਹੂੰ
ਬਲੂ ਕਲਰ ਸੋਹਣਾ ਲੱਗਣ ਡਿਆ। ਫਰਿਆਦ ਦਾ ਵੀ ਇਦਾਂ ਦਾ ਬਣਿਆ ਵਾ ਇੱਕ ਉਹਦਾ ਬਣਾਤਾ ਸੀ ਤੇ ਇੱਕ ਇਹਦਾ ਬਣਾਤਾ।
ਚਲੋ ਰੀਝਾਂ ਚਾਅ ਤੇ ਕੀਤੇ ਆ ਨਾ
ਮੈਨੂੰ ਤੇ ਹੁਣ ਪਾਉਣਾ ਵੀ ਨਹੀਂ ਆਉਂਦਾ ਨਿਆਣੇ ਵੱਡੇ ਹੋ ਗਏ ਆ ਤੇ ਹੁਣ ਨਿੱਕੇ ਨਿੱਕੇ ਨਿਆਣਿਆਂ ਨੂੰ ਕਿੱਦਾਂ ਕੱਪੜੇ ਪਾਈਦੇ ਆ। ਹਾਏ ਹਾਏ
ਵਾਓ
ਵੇਖ ਕਿੰਨਾ ਸੋਹਣਾ ਲੱਗਾ ਜੇ
ਬੜਾ ਹੀ ਸੋਹਣਾ ਪੂਰਾ ਆਇਆ ਈ ਆ।
ਦਾਦੇ ਆਪਣੇ ਵਰਗਾ ਲੱਗਣ ਡਿਆ ਪਿਆ ਈ।
ਆਹ ਡੈਡੀ ਵਰਗਾ ਲੱਗਣ ਡਿਆ
ਐਨ ਕਰ ਇਹਨੂੰ
ਲੋ ਜਾ ਇੱਥੇ ਬਟਨ ਲੱਗਣਾ ਵਾ ਇੱਕ ਤੇ ਦੋ ਬਟਨ ਲੱਗਣੇ ਆ।
ਵਾਕਈ
ਐ
ਓਏ
ਮੰਤਰੀ ਇਹ ਮੰਤਰੀ ਨਹੀਂ ਲੱਗਣ ਡਿਆ
ਕਿੰਨਾ ਸੋਹਣਾ ਭਾਬੀ ਆਇਆ ਵਾ ਹਾਏ ਹਾਏ
ਆਹੋ ਪੂਰਾ ਪੂਰਾ ਬਿਲਕੁਲ ਪੂਰਾ ਆਇਆ ਵਾ। ਇਹ ਵੈਸੇ ਮੈਂ ਸਿੱਧਾ ਅਟੇ ਸਟੇ ਹੀ ਪਰ ਆਇਆ ਪੂਰਾ ਬੜਾ ਸੋਹਣਾ।
ਨਜ਼ਰ ਨਾ ਲੱਗ ਜੇ ਕਿਤੇ ਹਾਏ
ਆਏ।
ਉਹਨੂੰ ਉਹਨੂੰ ਹੋਣ ਡਿਆ ਵਾ ਕਿ ਉੱਚਾ ਉੱਚਾ ਹੋਵੇ ਹਾਂ
ਹਾਂ ਉਹ ਪੈਰਾਂ 'ਚ ਪੈਂਦਾ ਨਾ
ਹਾਂ ਨਹੀਂ ਬੜਾ ਸੋਹਣਾ ਪੂਰਾ ਆਇਆ ਈ।
Thank you ਕਰ ਦੋ
ਸਾਹਿਬਜੀਤ
ਓਦਾਂ ਇਹ ਆ ਵੀ ਇੱਥੋਂ ਇਦਾਂ ਕਰਕੇ ਫੋਲਡ ਕਰ ਦੇਣਾ।
ਵੇਖਿਓ ਵੀਰ ਜੀ thank you ਕਰਦਾ ਵੇਖਿਓ ਸਾਹਿਬਜੀਤ ਮਾਮੀ ਜੀ ਨੂੰ thank you ਕਰ ਦੋ ਥੈਂਕ ਯੂ ਕਰ ਦੋ
ਗਰਮੀ ਗਰਮੀ
ਥੈਂਕ ਯੂ
ਕਿੱਦਾਂ ਕਰਦਾ ਹੁੰਦਾ ਐਂ
ਹੁਣ ਨਹੀਂ ਕਰਨਾ
ਐਦਾਂ ਨਹੀਂ ਬੱਚੀ ਪਾ ਕੇ ਥੈਂਕ ਯੂ ਕਰੀਏ। ਥੈਂਕ ਯੂ ਕਰੀਏ ਇਦਾਂ ਕਰਕੇ। ਥੈਂਕ ਯੂ
ਚਲੋ ਜੀ ਪਾ ਕੇ ਚੱਕ ਵੀ ਹੋ ਗਿਆ ਹੁਣ
ਹੈਨਾ?
ਹੋਰ ਲਾ
ਹੁਣ ਮਿਹਰ ਰਹਿ ਗਈ ਆ।
ਮਾਮੂ ਨੂੰ ਥੈਂਕ ਯੂ ਕਰ ਦੋ ਸੋਨੂ ਮਾਮੂ ਨੂੰ
ਲਓ ਹੁਣ ਗਰਮੀ ਲੱਗੇ ਉਹਨੂੰ ਗਰਮੀ ਲੱਗਣ ਦੀ ਲਿਆ ਲਾ
ਗਰਮੀ ਲੱਗਣੀ ਲਾ ਦਿਓ ਹੁਣ
ਆਹੋ ਲਾ ਦੋ ਲਾ ਦੋ ਹੁਣ।
ਦਈਏ ਲਿਆ ਲਾ ਦਈਏ
ਥੈਂਕ ਯੂ ਕਰਾਈ ਜਾਂਦੇ ਸਾਰੇ
ਲਾ ਦੋ ਹੁਣ ਹੈਂ।
ਫੇਰ ਪਾਵਾਂਗੇ ਜਦੋਂ ਉਹ ਥੋੜੇ ਜਿਹਾ ਮੌਸਮ ਹੁਣ ਗਾਂਹ ਜਾ ਕੇ ਹੋ ਜਾਣਾ ਵਾ
ਚਲੋ ਜੀ ਚੰਗਾ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ
ਆਓ ਗਾਂ ਗਾਂ ਭੈਣੇ ਪੂਰੀ ਬਾਂਹ ਦੇ ਸੂਟ।
ਬੁਲਾ ਦਿਓ ਸਤਿ ਸ੍ਰੀ ਅਕਾਲ ਹੁਣ ਕਿ ਨਹੀਂ
ਹਾਂਜੀ।
ਨਹੀਂ ਲਾਉਣਾ ਭੈਣ ਆਂਦਾ ਨਹੀਂ ਲਾਉਣਾ
ਆਂਦਾ ਨਹੀਂ ਲਾਉਣਾ
ਚਲੋ ਠੀਕ ਆ ਫਿਰ।
ਸੋਹਣਾ ਲੱਗਾ ਵਾ ਲਿਆ ਲਾ ਦਾ
ਗੁੱਸੇ 'ਚ ਬੜਾ ਵਾ ਉਹ
ਲਿਆ ਲਾ ਬਾਹਾਂ ਉੱਪਰ ਕਰੋ ਵੇਖਿਓ ਬਾਹਾਂ ਉੱਪਰ ਕਰੋ ਬਾਹਾਂ ਉੱਪਰ ਕਰੋ ਏਦਾਂ ਚਲੋ ਜੀ ਚਲੋ ਜੀ ਇਹ ਆ ਵੀ ਗਾਂਹ
ਮੂੰਹ ਨਹੀਂ ਕਰਨਾ ਬਾਵਾਂ।
ਨਹੀਂ ਪਜਾਮਾ ਨਹੀਂ ਲਾਉਣਾ
ਜਦੋਂ ਮੌਸਮ ਹੋਣਾ ਅਗਲਾ ਮਹੀਨਾ ਆਉਣਾ ਨਾ ਉਦੋਂ ਮੱਛਰ ਬੜਾ ਹੋ ਜਾਣਾ ਉਦੋਂ ਇਹ
ਹੂੰ।
ਹੂੰ
ਬੜੇ ਵਧੀਆ ਸੈੱਟ ਆਉਣੇ ਆ ਇੱਕ ਹੁਣੇ ਪਤਲੇ ਆ ਤੇ
ਹੂੰ
ਹਾਈ ਡਿਊਟੀ ਫੁੱਲ
ਪੂਰੀ ਬਾਂਹ ਦੇ ਹੋਣੇ ਆ ਤੇ ਪਾ ਕੇ ਤੇ ਵਧੀਆ ਤੁਰਿਆ ਫਿਰਿਆ ਕਰਨਗੇ ਨਵਾਲ ਕੇ ਰਾਤ ਨੂੰ ਪਾ ਦਿਆ ਕਰਨੇ ਆ ਸ਼ਾਮਾਂ ਨੂੰ
ਪੂਰੀ ਬਾਂਹ ਦੇ ਹੋਣੇ ਆ ਤੇ ਫਿਰ। ਮਿਹਰ ਦਾ ਸਾਰੇ ਲੰਡੀ ਬਾਂਹ ਦੇ
ਹੁਣ ਮੈਂ
ਕੋਈ ਨਹੀਂ ਆ ਵੇਖੋ ਆ ਜੋ ਹੈਗਾ ਵਾ।
ਆ ਪੂਰੀ
ਵੇਖ ਜੇ
ਆਹੋ ਇਹ ਇਹ ਇਹ
ਦਾ ਨਹੀਂ ਆ
ਨਹੀਂ ਤੇ ਜਿਹੜਾ ਅਸੀਂ ਬਣਵਾਇਆ ਨਾ ਇਹਦੇ ਨਾਲ ਦਾ ਉਹ ਪੂਰੀ ਪਾਉਂਦਾ ਹੀ
ਵੀ ਨਹੀਂ ਨਹੀਂ ਪੂਰੀ ਬਾਂਹ ਦਾ ਨਹੀਂ ਹੈ ਵੀ ਅੱਧੀ ਦਾ ਹਾਂ।
ਹਾਏ ਉਹ ਗੁਰਮੇਹਰ ਦੀ ਕਿੱਡੀ ਵੱਡੀ ਆ ਆ ਤੈਨੂੰ ਅਗਲੇ ਸਾਲ ਹੀ ਆਉਣਾ ਵਾ
ਇਹਦਾ ਇਹ ਤਾਂ ਨਾਈਟੀ ਜੀ ਬਣਾਈ ਆ।
ਇਹਨੂੰ ਅਗਲੇ ਸਾਲ ਹੀ ਆਉਣੀ ਆ
ਹਾਂ।
ਭਾਬੀ ਨੇ ਵੱਖਰੀਆਂ ਵੱਖਰੀਆਂ ਲੁੱਕਾਂ ਦੇਤੀਆਂ ਨੇ ਤਿੰਨਾਂ ਚੀਜ਼ਾਂ ਹੀ
ਚੱਲ ਚੰਗਾ ਸਗੋਂ ਵੱਡੀ ਬਣਾਈ ਆ ਅਸੀਂ ਵੀ ਬਣਵਾਏ ਇਹਦੇ ਨਾਲ ਦੇ
ਆਹੋ ਇਹ ਤੂੰ ਹੋਰ ਸਭ ਦੀ ਬਣਾਈ ਫਰਾਕ ਥੋੜੀ ਹਾਂ ਬਾਂਹ ਪਤਾ ਮੈਂ ਕਿਉਂ ਨਹੀਂ ਬਣਾਈ? ਮਿਹਰ ਦੀ ਇੱਕ ਤੈਨੂੰ ਕਦੀ ਪਾਈ ਨਹੀਂ ਵੇਖੀ ਬਾਂਹ ਮੈਂ। ਇੱਕ ਮੈਂ ਕਈ ਵਾਰੀ ਹੁੰਦਾ ਵੀ ਟਾਈਟ ਹੋ ਜੇ ਬੱਚੇ ਨੂੰ ਥੋੜਾ ਔਖਾ ਜਿਹਾ ਹੋ ਜਾਂਦਾ ਨਾ।
ਹੂੰ ਨਹੀਂ ਚਲੋ ਕੋਈ ਗੱਲ ਨਹੀਂ ਅਜੇ ਹੀ ਨਾਲੇ ਨਿਆਣੀ ਅਜੇ ਤੇ ਪੈ ਜਾਣੀਆਂ ਸਲੀਵਲੈਸ ਗਾਂਹ ਜਾ ਕੇ ਬਾਅਦ ਚ ਤੁਹਾਨੂੰ ਪਤਾ ਜਦੋਂ
ਤਾਂ ਕਰਕੇ ਬਾਹਾਂ ਨਹੀਂ ਬਣਾਈਆਂ। ਹਾਂ।
ਲਿਆਓ
ਪੈਣੀ
ਨਾਲੇ ਬਾਹਾਂ ਜੋਗੇ ਕੱਪੜਾ ਹੀ ਨਹੀਂ ਬਚਿਆ।
ਹਾਂ ਗੱਲ ਕਰੋ ਆਹੋ ਭਾਬੀ ਕਾਹਤੇ ਮਾਰੀ ਜਾਂਦੇ
ਪ੍ਰੋਬਲਮ ਤੇ ਹਾਂ ਵਾ ਬਹਾਨੇ ਕੋ ਮਾਰੀ ਜਾਣ ਡਈ ਆ ਵੀ ਪਾਈ ਨਹੀਂ ਵੇਖੀ
ਨਹੀਂ ਨਹੀਂ ਆਹ ਲੈਂਥ ਜ਼ਿਆਦਾ ਕਰਦੀ ਨਹੀਂ ਤੇ ਅੱਧੀਆਂ ਹੀ ਲੱਗ ਜਾਣੀਆਂ ਸੀ
ਜੇ
ਆਹੋ ਉਹ ਫਿਰ ਮੈਂ ਲੰਬੀ ਬਣਾਈ ਇੱਥੋਂ ਤੱਕ ਮੈਂ ਫਰਾਕ ਜੀ ਬਣ ਜਾਏਗੀ
ਕੋਈ ਨਹੀਂ
ਬਾ ਹੁਣ ਇਹ ਵੀ ਪਤਾ ਲੱਗ ਗਿਆ ਕਿ ਜਿੱਦਾਂ ਭਾਬੀ ਸ਼ੈਤਾਨ ਦੇ ਨਾਲ ਚਲਾਕ ਵੀ ਬੜੇ ਜੇ
ਤਾਂ ਕਰਕੇ।
ਸ਼ੈਤਾਨ ਤੇ ਚਲਾਕ
ਹੁਣ ਸਤਿ ਸ਼੍ਰੀ ਅਕਾਲ ਤੁਸੀਂ ਬੁਲਾਉਣੀ ਮੈਂ ਦੋ ਵਾਰੀ ਬੁਲਾਈ ਆ, ਤੁਸੀਂ ਮੁੜ ਗਏ ਨਹੀਂ
ਚੰਗਾ ਸਤਿ ਸ੍ਰੀ ਅਕਾਲ
ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ। ਬਾਕੀ
ਚੰਗਾ ਜੀ ਸਤਿ ਸ੍ਰੀ
ਜੀ
ਦੋਵਾਂ ਜੀਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸ-
ਅਕਾਲ ਜੀ।
ਦੋਵਾਂ ਦੀ ਉਹਨੇ ਵਿਚਾਰੇ ਨੇ ਥੋੜੀ ਸੀਤੇ ਆ
ਨਹੀਂ ਨਹੀਂ ਚੱਲ ਕਰ
ਕਿਉਂ ਮੇਰਾ ਵੀ ਹਿੱਸਾ ਪੂਰਾ ਵਿੱਚ
ਮਸ਼ੀਨ ਚਲਾਈ ਸੀ?
ਆਹੋ ਤੇ ਤੁਸੀਂ ਚਲੋ ਰੀਝਾਂ ਚਾਅ।
ਮੈਂ ਧਾਗਾ ਨਹੀਂ ਪਾਇਆ ਸੂਈ 'ਚ।
ਕੀਤੇ ਬੱਚਿਆਂ ਦੇ ਸਾਨੂੰ ਇੰਨੀ ਬੜੀ ਖੁਸ਼ੀ ਹੈ thank you.
ਠੀਕ ਆ। ਨਹੀਂ ਉਹ ਭਾਵੇਂ ਸਾਨੂੰ ਛੱਡ ਕੇ ਚੱਲ ਜਾਣ ਵੀ ਉਹ ਘਰ ਤੁਰ ਕੇ ਚੱਲ ਗਈਆਂ ਹੋਣੀਆਂ।
ਚਲੋ ਜੀ ਉਹ ਸਤਿ ਸ੍ਰੀ ਅਕਾਲ ਬੁਲਾ ਦਿਓ।
ਚੰਗਾ ਜੀ ਸਤਿ ਸ੍ਰੀ ਅਕਾਲ ਜੀ।
ਚੰਗਾ ਸਤਿ ਸ੍ਰੀ ਅਕਾਲ ਜੀ।